ਸਾਡੀ ਪਰਾਲੀ ਨੂੰ ਅੱਗ ਲੱਗ ਗਈ ਆ।
ਕਿਵੇਂ ਲੱਗੀ ਅੱਗ? ਲੱਗਾ
ਤੇ ਭਾਜੀ ਕੋਈ ਪਤਾ ਨਹੀਂ ਲੱਗਾ, ਆਪਣੇ ਆਪ ਹੀ ਪਰਾਲੀ ਨੂੰ ਅੱਗ ਲੱਗ ਗਈ ਆ। ਘੱਟ ਤੋਂ ਘੱਟ ਵੀ ਲੱਖ ਰੁਪਏ ਦੀ ਪਰਾਲੀ ਆ ਤੇ ਪੰਜਾਹ ਸੱਠ ਹਜ਼ਾਰ ਦਾ ਕੁੱਲ ਦਾ ਨੁਕਸਾਨ ਵੀ ਹੋ ਚੁੱਕਾ ਆ। ਹਾਂਜੀ।
ਕਿੰਨੇ ਕੁ ਅੱਗ ਬੁਝਾਉਣ ਦਾ ਕਿੱਦਾਂ ਪ- ਕਾਬੂ ਪਾਇਆ ਗਿਆ?
ਭਾਜੀ ਬਹੁਤ ਕੋਸ਼ਿਸ਼ ਕੀਤੀ ਲੋਕਾਂ ਨੇ, ਪਰ ਬੁਝਣ ਨਹੀਂ ਡਈ ਅਜੇ। ਹੁਣ ਤੱਕ ਅਜੇ ਕੋਈ ਚਾਰਾ ਨਹੀਂ ਚੱਲਣ ਡਿਆ, ਅਜੇ ਬੁਝਣ ਨਹੀਂ ਡਈ ਪਰਾਲੀ। ਹਵਾ ਕਰਕੇ ਹੋਰ ਅੱਗ ਹੋਰ ਵਧੀ ਜਾਂਦੀ ਆ।
ਹਾਂ, ਠੀਕ ਹੈ।
ਹਾਂਜੀ, ਮੰਗ ਇਹੋ ਕਰਦੇ ਆ ਜੀ ਭਾਜੀ, ਸਾਡਾ ਨੁਕਸਾਨ ਬੜਾ ਹੋ ਗਿਆ ਤੇ ਗਰੀਬ ਗਰੀਬ ਬੰਦੇ ਤੈਨੂੰ ਪਤਾ ਹੀ ਆ, ਅਤੇ ਕੋਈ ਸਾਡਾ ਮਦਦ ਹੋ ਜਾਏ ਥੋੜ੍ਹੀ ਮਤੀ। ਪਸ਼ੂਆਂ ਦਾ ਬਚਾਅ ਹੋ ਗਿਆ।
ਹੋ ਜਾਣਾ ਸੀ ਜਨਤਾ ਨਾ ਭੱਜ ਕੇ ਪੈਂਦੀ ਤੇ ਉਹ ਵੀ।
ਠੀਕ ਹੈ। ਤੁਹਾਨੂੰ ਅੱਗ ਬੁਝਾਉਣ ਲਈ?
ਆਰਮੀ ਨੇ ਬਹੁਤ ਜ਼ਿਆਦਾ ਕੀਤਾ ਆ।
ਹਾਂ
ਆਰਮੀ ਨੇ ਹੋਰ ਅਜੇ ਨਾਲ ਜਿਹੜੀ ਗੱਡੀ ਆਈ, ਉਹਨਾਂ ਵੀ ਬਹੁਤ ਜ਼ਿਆਦਾ ਜ਼ੋਰ ਲਾਉਣ ਡਿਆ, ਪਰ ਜ਼ੋਰ ਕੋਈ ਪੈ ਨਹੀਂ ਡਿਆ।
ਹਾਂ
ਬਹੁਤ ਜ਼ਿਆਦਾ ਸਾਰੇ ਬੰਦੇ ਇਕੱਠੇ ਹੋ ਕੇ ਬਹੁਤ ਜ਼ਿਆਦਾ ਜ਼ੋਰ ਲਾਉਣ ਡਏ।
ਆ ਤੁਸੀਂ ਜੋ ਸਾਹਮਣੇ ਵੇਖ ਹੀ ਰਹੇ ਨੇ, ਇੱਕ ਕੁਝ ਬਰਸਾਤ ਕਰਕੇ ਬੁਰਾ ਹਾਲ ਆ, ਕੁਝ ਇਹਨਾਂ ਦਾ ਵਿਚਾਰਿਆਂ ਦਾ ਪਰਾਲੀ ਵੀ ਲੱਖਾਂ ਰੁਪਈਆਂ ਦੀ ਜਿਹੜੀ ਸੜ ਕੇ ਸਵਾਹ ਹੋ ਗਈ ਆ। ਆਮ ਜਨਤਾ, ਆਰਮੀ ਦੇ ਜਵਾਨ ਵੀ ਡਏ ਨੇ, ਪਬਲਿਕ ਵੀ ਡਈ ਆ, ਆ ਕੁੱਲ ਵੀ ਬਚਾਉਣ ਡਿਆ ਜੇ ਬਚ ਗਏ ਇਹਨਾਂ ਦੇ ਭੱਜ ਤੁੜ ਕੇ, ਤੇ ਮਾਲ ਵੀ ਲੋਕਾਂ ਨੇ ਜਿੰਨੀ ਕੁ ਹੈਲਪ ਹੋਈ ਆ ਰੱਸੇ ਰੁੱਸੇ ਵੱਢ ਕੇ ਕੱਢਿਆ, ਨਹੀਂ ਤੇ ਇਹਨਾਂ ਦਾ ਤੇ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਜਾਣਾ ਵੀ ਵੇਖਣ ਤੋਂ ਬਾਹਰ ਹੀ ਹੋ ਜਾਣਾ ਸੀਗਾ ਜੀ। ਤੇ ਹੁਣ ਵੀ ਜਨਤਾ ਡਈ ਆ। ਬਾਕੀ ਅਜੇ ਕੋਈ ਪ੍ਰਸ਼ਾਸਨ ਦੀ ਮੈਨੂੰ ਲੱਗਦਾ ਨਹੀਂਗਾ, ਅੱਧਾ ਪੌਣਾ ਘੰਟਾ ਹੋ ਗਿਆ ਅੱਗ ਲੱਗੀ ਨੂੰ, ਕੋਈ ਹੈਲਪ ਨਹੀਂ ਕੋਈ ਹੋ ਰਹੀ ਜੀ। ਅਜੇ ਨਾਲ ਵੀ ਇੱਕ ਫਾਇਰ ਬ੍ਰਿਗੇਡ ਦੀ ਛੋਟੀ ਜਿਹੀ ਗੱਡੀ ਆਈ ਆ, ਉਹ ਵੀ ਉਦੋਂ ਦੀ ਗਈ ਆ, ਵਾਪਸ ਨਹੀਂ ਆਈ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਜੀ, ਇਹਦੋਂ ਵੱਡਾ ਧੱਕਾ ਕੀ ਹੋ ਸਕਦਾ ਵੀ ਇੱਕ ਗਰੀਬ ਜਨਤਾ ਵਿਚਾਰੇ ਰੜੇ ਲਾ ਕੇ ਆਪਣੇ ਤੰਬੂ ਤੇ ਬੈਠੇ ਆ, ਤੇ ਜੇ ਉਹ ਵੀ ਅੱਜ ਕੋਈ ਕਰੋਪੀ ਆ ਗਈ ਤੇ ਸੜ ਗਿਆ, ਤੇ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹਨਾਂ ਦੀ ਵਿਚਾਰਿਆਂ ਦੀ, ਗੁੱਜਰ ਵੀਰਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਤੇ ਨੁਕਸਾਨ ਤੇ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ, ਤੇ ਹੱਲੇ ਵੀ ਅੱਗ ਕੋਈ ਬੁਝਣ ਦਾ ਨਾਂ ਨਹੀਂ ਲਈ। ਅੱਗੇ ਵੀ ਕੁੱਲੂ ਆ, ਕੁੱਲੂ ਵੀ ਇਹਨਾਂ ਦੇ ਭੰਨ ਤੋੜ ਕੇ ਤੇ ਜਨਤਾ ਡਈ ਆ, ਜਿੰਨੇ ਕੁ ਬਾਂਸ ਜੋ ਕੁਝ ਬਚਾਅ ਹੋ ਸਕੇ ਇੰਨਾ ਕੁ ਜਨਤਾ ਵੱਲੋਂ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾ ਰਹੀ ਆ। ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਕਿ ਜੋ ਵੀ ਇਹ ਗੁੱਜਰਾਂ ਦਾ ਨੁਕਸਾਨ ਹੋਇਆ ਇਹਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਇਹਨਾਂ ਨੂੰ ਦਿਲਾਸਾ ਦਿੱਤਾ ਜਾਵੇ।
ਸਾਡੀ ਪਰਾਲੀ ਨੂੰ ਅੱਗ ਲੱਗ ਗਈ ਆ।
ਕਿਵੇਂ ਲੱਗੀ ਅੱਗ? ਲੱਗਾ
ਤੇ ਭਾਜੀ ਕੋਈ ਪਤਾ ਨਹੀਂ ਲੱਗਾ, ਆਪਣੇ ਆਪ ਹੀ ਪਰਾਲੀ ਨੂੰ ਅੱਗ ਲੱਗ ਗਈ ਆ। ਘੱਟ ਤੋਂ ਘੱਟ ਵੀ ਲੱਖ ਰੁਪਏ ਦੀ ਪਰਾਲੀ ਆ ਤੇ ਪੰਜਾਹ ਸੱਠ ਹਜ਼ਾਰ ਦਾ ਕੁੱਲ ਦਾ ਨੁਕਸਾਨ ਵੀ ਹੋ ਚੁੱਕਾ ਆ। ਹਾਂਜੀ।
ਕਿੰਨੇ ਕੁ ਅੱਗ ਬੁਝਾਉਣ ਦਾ ਕਿੱਦਾਂ ਪ- ਕਾਬੂ ਪਾਇਆ ਗਿਆ?
ਭਾਜੀ ਬਹੁਤ ਕੋਸ਼ਿਸ਼ ਕੀਤੀ ਲੋਕਾਂ ਨੇ, ਪਰ ਬੁਝਣ ਨਹੀਂ ਡਈ ਅਜੇ। ਹੁਣ ਤੱਕ ਅਜੇ ਕੋਈ ਚਾਰਾ ਨਹੀਂ ਚੱਲਣ ਡਿਆ, ਅਜੇ ਬੁਝਣ ਨਹੀਂ ਡਈ ਪਰਾਲੀ। ਹਵਾ ਕਰਕੇ ਹੋਰ ਅੱਗ ਹੋਰ ਵਧੀ ਜਾਂਦੀ ਆ।
ਹਾਂ ਠੀਕ ਹੈ।
ਹਾਂਜੀ, ਮੰਗ ਇਹੋ ਕਰਦੇ ਆ ਜੀ ਭਾਜੀ, ਸਾਡਾ ਨੁਕਸਾਨ ਬੜਾ ਹੋ ਗਿਆ ਤੇ ਗਰੀਬ ਗਰੀਬ ਬੰਦੇ ਤੈਨੂੰ ਪਤਾ ਹੀ ਆ, ਅਤੇ ਕੋਈ ਸਾਡਾ ਮਦਦ ਹੋ ਜਾਏ ਥੋੜ੍ਹੀ ਮਤੀ। ਪਸ਼ੂਆਂ ਦਾ ਬਚਾਅ ਹੋ ਗਿਆ।
ਹੋ ਜਾਣਾ ਸੀ ਜਨਤਾ ਨਾ ਭੱਜ ਕੇ ਪੈਂਦੀ ਤੇ ਉਹ ਵੀ।
ਠੀਕ ਹੈ। ਤੁਹਾਨੂੰ ਅੱਗ ਬੁਝਾਉਣ ਲਈ?
ਆਰਮੀ ਨੇ ਬਹੁਤ ਜ਼ਿਆਦਾ ਕੀਤਾ ਆ।
ਹਾਂ
ਆਰਮੀ ਨੇ ਹੋਰ ਅਜੇ ਨਾਲ ਜਿਹੜੀ ਗੱਡੀ ਆਈ, ਉਹਨਾਂ ਵੀ ਬਹੁਤ ਜ਼ਿਆਦਾ ਜ਼ੋਰ ਲਾਉਣ ਡਿਆ, ਪਰ ਜ਼ੋਰ ਕੋਈ ਪੈ ਨਹੀਂ ਡਿਆ।
ਹਾਂ।
ਬਹੁਤ ਜ਼ਿਆਦਾ ਸਾਰੇ ਬੰਦੇ ਇਕੱਠੇ ਹੋ ਕੇ ਬਹੁਤ ਜ਼ਿਆਦਾ ਜ਼ੋਰ ਲਾਉਣ ਡਏ।
ਆ ਤੁਸੀਂ ਜੋ ਸਾਹਮਣੇ ਵੇਖ ਹੀ ਰਹੇ ਨੇ, ਇੱਕ ਕੁਝ ਬਰਸਾਤ ਕਰਕੇ ਬੁਰਾ ਹਾਲ ਆ, ਕੁਝ ਇਹਨਾਂ ਦਾ ਵਿਚਾਰਿਆਂ ਦਾ ਪਰਾਲੀ ਵੀ ਲੱਖਾਂ ਰੁਪਈਆਂ ਦੀ ਜਿਹੜੀ ਸੜ ਕੇ ਸਵਾਹ ਹੋ ਗਈ ਆ। ਆਮ ਜਨਤਾ, ਆਰਮੀ ਦੇ ਜਵਾਨ ਵੀ ਡਏ ਨੇ, ਪਬਲਿਕ ਵੀ ਡਈ ਆ, ਆ ਕੁੱਲ ਵੀ ਬਚਾਉਣ ਡਿਆ ਜੇ ਬਚ ਗਏ ਇਹਨਾਂ ਦੇ ਭੱਜ ਤੁੜ ਕੇ, ਤੇ ਮਾਲ ਵੀ ਲੋਕਾਂ ਨੇ ਜਿੰਨੀ ਕੁ ਹੈਲਪ ਹੋਈ ਆ ਰੱਸੇ ਰੁੱਸੇ ਵੱਢ ਕੇ ਕੱਢਿਆ, ਨਹੀਂ ਤੇ ਇਹਨਾਂ ਦਾ ਤੇ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਜਾਣਾ ਵੀ ਵੇਖਣ ਤੋਂ ਬਾਹਰ ਹੀ ਹੋ ਜਾਣਾ ਸੀਗਾ ਜੀ। ਤੇ ਹੁਣ ਵੀ ਜਨਤਾ ਡਈ ਆ। ਬਾਕੀ ਅਜੇ ਕੋਈ ਪ੍ਰਸ਼ਾਸਨ ਦੀ ਮੈਨੂੰ ਲੱਗਦਾ ਨਹੀਂਗਾ, ਅੱਧਾ ਪੌਣਾ ਘੰਟਾ ਹੋ ਗਿਆ ਅੱਗ ਲੱਗੀ ਨੂੰ, ਕੋਈ ਹੈਲਪ ਨਹੀਂ ਕੋਈ ਹੋ ਰਹੀ ਜੀ। ਅਜੇ ਨਾਲ ਵੀ ਇੱਕ ਫਾਇਰ ਬ੍ਰਿਗੇਡ ਦੀ ਛੋਟੀ ਜਿਹੀ ਗੱਡੀ ਆਈ ਆ, ਉਹ ਵੀ ਉਦੋਂ ਦੀ ਗਈ ਆ, ਵਾਪਸ ਨਹੀਂ ਆਈ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਜੀ, ਇਹਦੋਂ ਵੱਡਾ ਧੱਕਾ ਕੀ ਹੋ ਸਕਦਾ ਵੀ ਇੱਕ ਗਰੀਬ ਜਨਤਾ ਵਿਚਾਰੇ ਰੜੇ ਲਾ ਕੇ ਆਪਣੇ ਤੰਬੂ ਤੇ ਬੈਠੇ ਆ, ਤੇ ਜੇ ਉਹ ਵੀ ਅੱਜ ਕੋਈ ਕਰੋਪੀ ਆ ਗਈ ਤੇ ਸੜ ਗਿਆ, ਤੇ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹਨਾਂ ਦੀ ਵਿਚਾਰਿਆਂ ਦੀ, ਗੁੱਜਰ ਵੀਰਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਤੇ ਨੁਕਸਾਨ ਤੇ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ, ਤੇ ਹੱਲੇ ਵੀ ਅੱਗ ਕੋਈ ਬੁਝਣ ਦਾ ਨਾਂ ਨਹੀਂ ਲਈ। ਅੱਗੇ ਵੀ ਕੁੱਲੂ ਆ, ਕੁੱਲੂ ਵੀ ਇਹਨਾਂ ਦੇ ਭੰਨ ਤੋੜ ਕੇ ਤੇ ਜਨਤਾ ਡਈ ਆ। ਜਿੰਨੇ ਕੁ ਬਾਂਸ ਜੋ ਕੁਝ ਬਚਾਅ ਹੋ ਸਕੇ, ਇੰਨਾ ਕੁ ਜਨਤਾ ਵੱਲੋਂ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾ ਰਹੀ ਆ। ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਕਿ ਜੋ ਵੀ ਇਹ ਗੁੱਜਰਾਂ ਦਾ ਨੁਕਸਾਨ ਹੋਇਆ, ਇਹਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਇਹਨਾਂ ਨੂੰ ਦਿਲਾਸਾ ਦਿੱਤਾ ਜਾਵੇ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.